ਨੂੰ ਸਫਲ ਬਣਾਵੇਗਾ ਅਤੇ ਤੇਰਾ ਬੋਲਬਾਲਾ ਹੋਵੇਗਾ। ਸੋ ਤੁਸੀਂ ਦੇਖੋ, ਤੁਹਾਡੇ ਮਾਰਗਾਂ ਨੂੰ ਕੌਣ ਸਫਲ ਬਣਾਊਗਾ? ਤੁਸੀਂ। ਇੱਥੇ ਇਹ ਨਹੀਂ ਲਿਖਿਆ ਕਿ ਤੇਰੇ ਮਾਰਗਾਂ ਨੂੰ ਪਰਮੇਸ਼ਵਰ ਸਫਲ ਬਣਾਊਗਾ। ਤੁਹਾਡੇ ਮਾਰਗ ਤੁਹਾਨੂੰ ਸਫਲ ਬਣਾਉਣੇ ਪੈਣੇ ਆ। ਤੁਹਾਨੂੰ ਇੱਥੇ ਕੌਣ-ਕੌਣ ਨਜ਼ਰ ਆ ਰਿਹਾ ਹੈ? ਇੱਥੇ ਨਜ਼ਰ ਆ ਰਹੀ ਹੈ ਵਿਵਸਥਾ ਦੀ ਪੋਥੀ, ਇੱਥੇ ਨਜ਼ਰ ਆ ਰਹੇ ਆ ਤੁਸੀਂ, ਤੇ ਇੱਥੇ ਨਜ਼ਰ ਆ ਰਿਹਾ ਸਕਸੈਸ। ਇੱਥੇ ਪਰਮੇਸ਼ਵਰ ਤੁਹਾਨੂੰ ਨਜ਼ਰ ਨਹੀਂ ਆ ਰਹੇ। ਐਕਚੁਅਲ ਦੇ ਵਿੱਚ ਪਰਮੇਸ਼ਵਰ ਇੱਥੇ ਹੈ, ਅਵੇਲੇਬਲ ਆ। ਪਰਮੇਸ਼ਵਰ ਇਸ ਜਗ੍ਹਾ ਤੇ ਪ੍ਰੈਜ਼ੈਂਟ ਆ। ਵਚਨ ਦੇ ਰਾਹੀਂ ਪਰਮੇਸ਼ਵਰ ਨੇ ਕਮਾਂਡ ਕਰ ਦਿੱਤੀ ਹੈ ਤੁਹਾਨੂੰ। ਤੁਹਾਨੂੰ ਟੀਚਰ ਕਹਿ ਰਿਹਾ ਆ, ਜੇ ਤੂੰ ਸਖਤ ਮਿਹਨਤ ਕਰੇਗਾ, ਦੇਖ ਮੈਂ ਤੈਨੂੰ ਜੋ ਪੜ੍ਹਾਉਣਾ ਸੀ ਮੈਂ ਤੈਨੂੰ ਪੜ੍ਹਾ ਦਿੱਤਾ, ਜੋ ਮੈਂ ਤੈਨੂੰ ਦੱਸ ਸਕਦਾ ਸੀ ਫਾਰਮੂਲਾ ਮੈਂ ਤੈਨੂੰ ਦੱਸ ਦਿੱਤਾ, ਜੇ ਤੂੰ ਹੁਣ ਮਿਹਨਤ ਕਰੇਗਾ, ਪ੍ਰੈਕਟਿਸ ਕਰੇਗਾ, ਕਾਕਾ ਤੂੰ ਪਹਿਲੇ ਨੰਬਰ ਤੇ ਆ ਜਾਏਗਾ, ਜਾਂ ਕਾਕੀ ਤੂੰ ਫਸਟ ਜ਼ਰੂਰ ਆਏਗੀ, ਬੇਟਾ ਤੂੰ ਫਸਟ ਜ਼ਰੂਰ ਆਏਗਾ। ਤਾਂ ਟੀਚਰ ਨੇ ਜੋ ਕਰਨਾ ਸੀ ਉਹ ਕਰ ਦਿੱਤਾ। ਹੁਣ ਵਾਰੀ ਕਿਹਦੀ ਆ? ਸਟੂਡੈਂਟ ਦੀ ਵਾਰੀ ਆ ਕਿ ਸਟੂਡੈਂਟ ਨੇ ਕਿੱਦਾਂ ਕਰਨਾ ਹੈ। ਤਾਂ ਇੱਥੇ ਕੀ ਲਿਖਿਆ? ਕਹਿੰਦਾ ਇਹ ਵਿਵਸਥਾ ਦੀ ਪੋਥੀ ਤੇਰੇ ਮੂੰਹ ਤੋਂ ਵੱਖਰੀ ਨਾ ਹੋਵੇ। ਉਹ ਗੱਲਾਂ ਜੋ ਪਰਮੇਸ਼ਵਰ ਨੇ ਬਰਕਤ ਵਾਲੀਆਂ ਤੇਰੇ ਲਈ ਠਹਿਰਾਈਆਂ ਆ, ਉਹ ਗੱਲਾਂ ਜਿਹੜੀਆਂ ਆ ਉਹ ਤੇਰੇ ਮੂੰਹ ਦੇ ਵਿੱਚ ਭਰੀਆਂ ਰਹਿਣ। ਤੇ ਤੁਸੀਂ ਚੱਤੋ ਪੈਰ ਜਿਹੜਾ ਹੈ ਕੋਈ ਵੀ ਕੰਮ ਕਰੋ, ਤੁਸੀਂ ਕੋਈ ਨਵਾਂ ਕੰਮ ਕਰਨ ਲੱਗੇ ਤੇ ਤੇਰੇ ਮੂੰਹ ਤੋਂ ਵੱਖਰੀ ਨਾ ਹੋਵੇ ਵਿਵਸਥਾ ਦੀ ਪੋਥੀ। ਤੂੰ ਬੋਲ ਕਿ ਪ੍ਰਭੂ ਦੇ ਵਚਨ ਵਿੱਚ ਲਿਖਿਆ ਆ, ਮੈਂ ਜਿਸ ਵੀ ਕੰਮ ਨੂੰ ਹੱਥ ਪਾਵਾਂਗਾ ਮੈਂ ਸਫਲ ਹੋਵਾਂਗਾ। ਜਦੋਂ ਤੁਸੀਂ ਘਰੋਂ ਬਾਹਰ ਨਿਕਲਣ ਲੱਗੇ ਆ ਤਾਂ ਤੂੰ ਬੋਲ, ਵਿਵਸਥਾ ਦੀ ਪੋਥੀ ਤੇਰੇ ਮੂੰਹ ਤੋਂ ਵੱਖਰੀ ਨਾ ਹੋਵੇ। ਤੂੰ ਬੋਲ ਕਿ ਮੈਂ ਜਿੱਥੇ ਵੀ ਜਾਵਾਂਗਾ ਪਰਮੇਸ਼ਵਰ ਜੀ ਮੇਰੇ ਅੱਗੇ ਅੱਗੇ ਚੱਲਣਗੇ, ਮੇਰੇ ਰਾਹਾਂ ਨੂੰ ਪੱਧਰਿਆ ਕਰਨਗੇ ਔਰ ਮੈਨੂੰ ਸਫਲ ਕਰਨਗੇ। ਤੂੰ ਬੋਲ ਕਿ ਸਵਰਗਦੂਤ ਮੇਰੇ ਰਾਹਾਂ ਦੇ ਵਿੱਚ ਨਿਗਹਿਬਾਨੀ ਕਰਦੇ ਆ। ਵਿਵਸਥਾ ਦੀ ਪੋਥੀ ਤੇਰੇ ਮੂੰਹ ਤੋਂ ਵੱਖਰੀ ਨਾ ਹੋਵੇ। ਔਰ ਵਚਨ ਚ ਲਿਖਿਆ, ਸਗੋਂ ਤੂੰ ਦਿਨ ਰਾਤ, ਦਿਨੇ ਵੀ ਤੇ ਰਾਤ ਨੂੰ ਵੀ ਉਸ ਉੱਤੇ ਧਿਆਨ ਰੱਖ, ਤਾਂ ਜੋ ਤੂੰ ਉਸ ਸਾਰੇ ਦੇ ਅਨੁਸਾਰ ਜੋ ਉਸ ਵਿੱਚ ਲਿਖਿਆ ਹੈ, ਜੋ ਵੀ ਉਸ ਵਿੱਚ ਲਿਖਿਆ ਹੈ ਚੱਲੇ, ਉਸ ਨੂੰ ਪੂਰਾ ਕਰੇ, ਤਾਂ ਤੂੰ ਆਪਣੇ ਮਾਰਗਾਂ ਨੂੰ ਸਫਲ ਬਣਾਵੇਂਗਾ। ਵਿਵਸਥਾ ਦੀ ਪੋਥੀ ਦੇ ਦਿੱਤੀ ਗਈ। ਅਗਰ ਤੁਸੀਂ ਉਹਦੇ ਅਨੁਸਾਰ ਚੱਲੋਗੇ ਨਹੀਂ ਤਾਂ ਸਫਲ ਨਹੀਂ ਹੋਵੋਗੇ। ਤੁਸੀਂ ਇਹਦੇ ਤੇ ਮੈਡੀਟੇਟ ਕਰਨਾ ਹੈ। ਮੈਡੀਟੇਟ ਕਹਿੰਦਾ ਨਾ, ਦਿਨ ਰਾਤ ਉਹਦੇ ਉੱਤੇ ਧਿਆਨ ਰੱਖ। ਤਾਂ ਪਰਮੇਸ਼ਵਰ ਨੇ ਮੈਨੂੰ ਬਲੈਸ ਕੀਤਾ ਹੈ। ਦਿਨ ਰਾਤ ਸੋਚੋ, ਪਰਮੇਸ਼ਵਰ ਨੇ ਮੈਨੂੰ ਬਲੈਸ ਕੀਤਾ, ਪਰਮੇਸ਼ਵਰ ਨੇ ਮੈਨੂੰ ਬਲੈਸ ਕੀਤਾ। ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ, ਧਰਤੀ ਦੀਆਂ ਸਾਰੀਆਂ ਚੀਜ਼ਾਂ ਦੇ ਉੱਤੇ ਤੈਨੂੰ ਮੈਂ ਅਧਿਕਾਰ ਦਿੰਦਾ ਆ। ਤਾਂ ਤੁਸੀਂ ਇਸ ਤਸਵੀਰ ਨੂੰ ਮੈਨੀਫੈਸਟ ਕਰੋ ਦਿਨੇ ਤੇ ਰਾਤ। ਆਕਾਸ਼ ਦੀਆਂ ਸ਼ਕਤੀਆਂ ਦੇ ਉੱਤੇ ਤੈਨੂੰ ਅਧਿਕਾਰ ਦਿੰਦਾ, ਮੈਨੀਫੈਸਟ ਕਰੋ ਦਿਨ ਤੇ ਰਾਤ। ਪਾਣੀ ਦੀਆਂ ਸ਼ਕਤੀਆਂ ਦੇ ਉੱਤੇ ਮੈਨੀਫੈਸਟ ਕਰੋ ਦਿਨੇ ਰਾਤੀ ਕਿ ਇਹ ਸਭ ਚੀਜ਼ਾਂ ਦੇ ਉੱਤੇ ਪਰਮੇਸ਼ਵਰ ਨੇ ਮੈਨੂੰ ਰੂਲਰ ਬਣਾਇਆ ਆ। ਵੈਰੀ ਦੀ ਸਾਰੀ ਸ਼ਕਤੀ ਉੱਤੇ ਅਧਿਕਾਰ, ਤਾਂ ਮੈਨੀਫੈਸਟ ਕਰੋ ਦਿਨ ਰਾਤ। ਉਹ ਚੀਜ਼ਾਂ ਤੁਹਾਡੇ ਅੰਦਰ ਚੱਲਦੀਆਂ ਰਹਿਣ ਕਿ ਪਰਮੇਸ਼ਵਰ ਨੇ ਕਿੰਨੀਆਂ ਬਰਕਤਾਂ ਮੇਰੇ ਲਈ ਠਹਿਰਾਈਆਂ। ਪ੍ਰਭੂ ਦੇ ਵਚਨ ਵਿੱਚ ਲਿਖਿਆ ਤੁਸੀਂ ਸੰਗੀ ਵੀ ਆ ਤੇ ਅਧਿਕਾਰੀ ਵੀ ਆ। ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਤੁਸੀਂ ਸ਼ਾਹੀ ਘਰਾਣੇ ਦੇ ਵਾਰਸ ਆ, ਤੇ ਤੁਸੀਂ ਆਪਣੇ ਆਪ ਨੂੰ ਸ਼ਾਹੀ ਘਰਾਣੇ ਦੇ ਵਾਰਸ ਬਣੇ ਹੋਏ ਦੇਖੋ।
ਔਰ ਵਚਨ ਵਿੱਚ ਲਿਖਿਆ, ਜੋ ਇਹਦੇ ਵਿੱਚ ਲਿਖਿਆ ਆ ਉਹ ਪੂਰਾ ਵੀ ਕਰੇ। ਤਸਵੀਰ ਵੀ ਬਣੇ ਤੇਰੇ ਅੰਦਰ ਉਸ ਚੀਜ਼ ਦੀ ਜੋ ਪਰਮੇਸ਼ਵਰ ਨੇ ਤੇਰੇ ਲਈ ਬੋਲਿਆ ਆ, ਔਰ ਉਸ ਚੀਜ਼ ਨੂੰ ਐਕਟੀਵਿਟੀ ਦੇ ਵਿੱਚ ਵੀ ਲੈ ਕੇ ਆ। ਸਿਰਫ ਤਸਵੀਰ ਹੀ ਨਾ ਟੰਗ, ਪਰ ਤੂੰ ਕੰਮ ਵੀ ਕਰ ਉਦਾਂ ਦਾ ਜੋ ਇਹਦੇ ਵਿੱਚ ਤੈਨੂੰ ਕਰਨ ਦੇ ਲਈ ਕਿਹਾ। ਵਚਨ 'ਚ ਲਿਖਿਆ 6 ਦਿਨ ਕੰਮ ਕਰ, ਤਾਂ 6 ਦਿਨ ਮੰਜੇ ਤੋੜ ਨਹੀਂ ਲਿਖਿਆ। 6 ਦਿਨ ਕੰਮ ਕਰ, 6 ਦਿਨ ਸੋਫੇ ਤੇ ਪਿਆ ਰਹਿ ਨਹੀਂ ਲਿਖਿਆ, 6 ਦਿਨ ਚੌਂਕ ਵਿੱਚ ਖੜਾ ਰਹਿ ਨਹੀਂ ਲਿਖਿਆ, 6 ਦਿਨ ਖਾ ਪੀ ਕੇ ਡਕਾਰ ਮਾਰ ਨਹੀਂ ਲਿਖਿਆ। ਕਹਿੰਦਾ 6 ਦਿਨ ਕੰਮ ਕਰ ਤੇ 7ਵੇਂ ਦਿਨ ਨੂੰ ਪਵਿੱਤਰ ਜਾਣ ਕੇ ਚੇਤੇ ਰੱਖ। ਪਰਮੇਸ਼ਵਰ ਦੇ ਲਈ ਉਸ ਚੀਜ਼ ਨੂੰ ਜਿਹੜਾ ਆ ਆਨੰਦ ਕਰਨ ਦੇ ਲਈ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠ। ਤਾਂ ਇੱਥੇ ਲਿਖਿਆ ਕਿ ਇਹ ਜਿਹੜੀ ਪੋਥੀ ਆ ਵਿਵਸਥਾ ਦੀ, ਇਹ ਤੇਰੇ ਮੂੰਹ ਤੋਂ ਵੱਖਰੀ ਨਾ ਹੋਵੇ, ਔਰ ਤੇਰੀ ਮੈਨੀਫੈਸਟੇਸ਼ਨ ਦੇ ਵਿੱਚ ਇਹ ਪੋਥੀ ਹੋਣੀ ਚਾਹੀਦੀ ਹੈ। ਤੂੰ ਉਸ ਚੀਜ਼ ਨੂੰ ਦੇਖ ਕਿ ਪ੍ਰਭੂ ਯਿਸੂ ਮਸੀਹ ਨੇ ਕਿਹਾ ਤੁਸੀਂ ਮੇਰੇ ਵਰਗੇ ਕੰਮ ਕਰੋਗੇ, ਮੇਰੇ ਨਾਲੋਂ ਵੀ ਵੱਡੇ ਕੰਮ ਕਰੋਗੇ। ਤਾਂ ਪਹਿਲਾਂ ਦੇਖ ਪ੍ਰਭੂ ਯਿਸੂ ਮਸੀਹ ਕੰਮ ਕਰ ਰਹੇ ਆ, ਫਿਰ ਦੇਖ ਕਿ ਤੂੰ ਵੀ ਉਦਾਂ ਦੇ ਕੰਮ ਕਰ ਰਿਹਾ ਆ, ਵੱਡੇ ਵੱਡੇ ਕੰਮ ਤੂੰ ਕਰ ਰਿਹਾ ਆ। ਤਸਵੀਰ ਦੇਖ ਆਪਣੀ ਔਰ ਫਿਰ ਉਸ ਚੀਜ਼ ਨੂੰ ਕਰ। ਸਿਰਫ ਦੇਖਣ ਦੇ ਨਾਲ ਵੱਡਾ ਨਹੀਂ ਹੋ ਸਕਦਾ ਕਿ ਠੀਕ ਹੈ ਤੁਸੀਂ ਇੱਕ ਫੋਟੋ ਦੇਖ ਲਈ ਘਰ ਦੀ ਤੇ ਉਹ ਜਿਹੜਾ ਹੈ ਉਹ ਸੋਚਣ ਦੇ ਨਾਲ ਹੀ ਨਹੀਂ ਬਣੇਗਾ। ਨਹੀਂ, ਉਹਦੇ ਲਈ ਤੈਨੂੰ ਕੁਝ ਕਰਨਾ ਵੀ ਪਏਗਾ। ਜੋ ਕੁਝ ਕਹਿੰਦਾ ਇਹਦੇ ਵਿੱਚ ਲਿਖਿਆ ਆ ਤੂੰ ਉਹਨੂੰ ਪੂਰਾ ਕਰ, ਉਹਦੇ ਅਨੁਸਾਰ ਜੋ ਲਿਖਿਆ ਆ ਚੱਲੇ ਤੇ ਉਸ ਨੂੰ ਪੂਰਾ ਕਰੇ। ਕਹਿੰਦਾ ਤੂੰ ਆਪਣੇ ਮਾਰਗਾਂ ਨੂੰ ਸਫਲ ਬਣਾਏਗਾ, ਤੂੰ ਆਪਣੇ ਮਾਰਗਾਂ ਨੂੰ ਸਫਲ ਬਣਾਏਗਾ ਜੇਕਰ ਤੂੰ ਮਿਹਨਤ ਕਰੇਗਾ, ਜੇਕਰ ਤੂੰ ਜੋ ਇਹਦੇ ਵਿੱਚ ਲਿਖਿਆ ਆ ਕਰਨ ਵਾਸਤੇ ਤੂੰ ਉਹ ਕਰੇਗਾ, ਤੇਰੇ ਮਾਰਗ ਸਫਲ ਹੋਣਗੇ। ਅਗਰ ਇਹਦੇ ਵਿੱਚ ਲਿਖਿਆ ਆ ਕਿ ਤੁਸੀਂ ਦੁਸ਼ਟ ਆਤਮਾ ਤੋਂ ਚੰਗੇ ਕੀਤੇ ਜਾਓਗੇ, ਤਾਂ ਦੁਸ਼ਟ ਆਤਮਾ ਤੋਂ ਛੁਟਕਾਰਾ ਪਾਉਣ ਦੇ ਲਈ ਕੀ ਲਿਖਿਆ ਹੋਇਆ? ਕਹਿੰਦਾ ਮੁੜ ਕੇ ਪਾਪ ਨਾ ਕਰੀ। ਦੁਸ਼ਟ ਆਤਮਾ ਤੋਂ ਛੁਟਕਾਰਾ ਪਾਉਣ ਦੇ ਲਈ ਦੁਸ਼ਟ ਵਾਲੇ ਕੰਮ ਜਿਹੜੇ ਆ ਉਹ ਨਹੀਂ ਕਰਨੇ। ਜਿਹੜੀਆਂ ਚੀਜ਼ਾਂ ਵਿੱਚ ਦੁਸ਼ਟ ਆਤਮਾ ਖੁਸ਼ ਹੁੰਦੀਆਂ ਆ ਤੁਸੀਂ ਉਹ ਕੰਮ ਨਹੀਂ ਕਰਨੇ। ਤਾਂ ਅਗਰ ਤੁਸੀਂ ਜੋ ਤੁਹਾਨੂੰ ਦੱਸਿਆ ਆ ਤੁਸੀਂ ਉਹ ਕਰੋਗੇ, ਤੁਹਾਡਾ ਮਾਰਗ ਸਫਲ ਹੋ ਜਾਏਗਾ, ਤੁਹਾਡਾ ਕੰਮ ਸਫਲ ਹੋ ਜਾਏਗਾ। ਆਪਣੇ ਆਪ ਹੀ ਜਿਹੜਾ ਹੈ ਦੁਸ਼ਟ ਆਤਮਾ ਕਦੀ ਤੁਹਾਡੇ ਜੀਵਨ ਵਿੱਚ ਨਹੀਂ ਆਏਗਾ। ਅਗਰ ਤੁਸੀਂ ਦੁਸ਼ਟ ਆਤਮਾ ਨੂੰ ਖੁਸ਼ ਕਰਨ ਵਾਲੇ ਕੰਮ ਜਿਹੜੇ ਆ ਉਹ ਨਹੀਂ ਕਰੋਗੇ ਆਪਣੇ ਜੀਵਨ ਵਿੱਚ, ਤਾਂ ਤੁਸੀਂ ਆਪਣੇ ਜੀਵਨ ਦੇ ਵਿੱਚ ਪਰਮੇਸ਼ਵਰ ਦੀ ਭਲਾਈ ਨੂੰ ਦੇਖੋਗੇ, ਤੁਸੀਂ ਆਪਣੇ ਜੀਵਨ ਦੇ ਵਿੱਚ ਪਰਮੇਸ਼ਵਰ ਦੇ ਅਨੁਗ੍ਰਹਿ ਨੂੰ ਦੇਖੋਗੇ, ਪਰਮੇਸ਼ਵਰ ਦੀ ਕਿਰਪਾ ਨੂੰ ਦੇਖੋਗੇ। ਤਾਂ ਤੁਸੀਂ ਆਪਣੇ ਮਾਰਗਾਂ ਨੂੰ ਸਫਲ ਬਣਾਉਣਾ, ਪਰਮੇਸ਼ਵਰ ਨੇ ਤੁਹਾਨੂੰ ਮੈਪ ਦੇ ਦਿੱਤਾ ਆ। ਤੁਸੀਂ ਘਰੇ ਹੀ ਬੈਠੇ ਆ, ਤੁਸੀਂ ਇੱਥੋਂ ਭਰ ਲਿਆ ਆ ਕਿ ਖੋਜੇਵਾਲ ਟੂ ਜਲੰਧਰ ਭਰ ਲਿਆ ਜਾਂ ਖੋਜੇਵਾਲ ਟੂ ਦਿੱਲੀ ਭਰ ਲਿਆ ਹੈ, ਤੁਸੀਂ ਉਹਨੂੰ ਨੈਵੀਗੇਟਰ ਨੂੰ ਭਰ ਲਿਆ, ਨੈਵੀਗੇਟਰ ਦੇ ਉੱਤੇ ਮੈਪ ਆਲਰੇਡੀ ਫੀਡ ਹੋਇਆ ਆ, ਉਹਨੇ ਤੁਹਾਨੂੰ ਦੱਸ ਦਿੱਤਾ ਕਿ ਜੇ ਪੈਦਲ ਤੁਰ ਕੇ ਜਾਵੇਂ ਤਾਂ ਤੈਨੂੰ ਇੰਨਾ ਟਾਈਮ ਲੱਗਣਾ, ਜੇ ਤੂੰ ਜਹਾਜ਼ ਵਿੱਚ ਜਾਵੇਂ ਤਾਂ ਇੰਨਾ ਟਾਈਮ ਲੱਗਣਾ, ਜੇ ਤੂੰ ਗੱਡੀ ਵਿੱਚ ਜਾਵੇਂ ਇੰਨਾ, ਟ੍ਰੇਨ ਵਿੱਚ ਤੈਨੂੰ ਇੰਨਾ ਟਾਈਮ ਲੱਗਣਾ। ਤੇ ਜੇ ਤੂੰ ਬੈਠਾ ਹੀ ਉਸ ਨੈਵੀਗੇਟਰ ਨੂੰ ਦੇਖੀ ਜਾ ਰਿਹਾ, ਉਸ ਮੈਪ ਨੂੰ ਦੇਖੀ ਜਾ ਰਿਹਾ, ਤੂੰ ਕਦੀ ਪਹੁੰਚ ਨਹੀਂ ਸਕਦਾ, ਤੈਨੂੰ ਤੁਰਨਾ ਪੈਣਾ ਹੈ।
ਤਾਂ ਜੋ ਕੁਝ ਇਹਦੇ ਵਿੱਚ ਲਿਖਿਆ ਉਹਦੇ ਅਨੁਸਾਰ ਚੱਲੇ। ਜੇ ਤੂੰ ਪੈਦਲ ਲਿਖੇ ਦੇ ਅਨੁਸਾਰ ਚੱਲੇਗਾ ਤਾਂ ਤੂੰ 2-3 ਘੰਟਿਆਂ ਵਿੱਚ ਪਹੁੰਚ ਜਾਏਗਾ ਜਲੰਧਰ। ਅਗਰ ਤੂੰ ਸਾਈਕਲ ਤੇ ਚੱਲੇਗਾ ਤਾਂ ਤੂੰ 1 ਘੰਟੇ ਵਿੱਚ ਪਹੁੰਚ ਜਾਏਗਾ। ਅਗਰ ਤੂੰ ਗੱਡੀ ਤੇ ਜਾਏਗਾ ਤਾਂ ਹੋ ਸਕਦਾ 15 ਮਿੰਟਸ ਦੇ ਵਿੱਚ ਪਹੁੰਚ ਜਾਏ। ਤਾਂ ਜਿੱਦਾਂ ਲਿਖਿਆ ਆ ਉਹਦੇ ਅਨੁਸਾਰ ਜੋ ਕਰੇਗਾ, ਉਹ ਤੇਰੇ ਜਿਹੜੀ ਆ ਤੇਰੀ ਸਫਲਤਾ ਦਾ ਕਾਰਨ ਹੋਊਗਾ। ਉਹ ਬਰਕਤ ਜਿਹੜੀ ਆ ਉਹ ਤੇਰੇ ਜੀਵਨ ਦੇ ਵਿੱਚ ਆਊਗੀ। ਸੋ ਵਚਨ ਸਾਨੂੰ ਏਦਾਂ ਦੱਸਦਾ ਆ ਕਿ ਅਸੀਂ ਆਪਣੇ ਮਾਰਗਾਂ ਨੂੰ ਸਫਲ ਬਣਾ ਸਕਦੇ ਹਾਂ। ਅਸੀਂ ਬਣਾਉਣਾ ਆਪਣੇ ਮਾਰਗਾਂ ਨੂੰ ਸਫਲ, ਅਸੀਂ ਮਿਹਨਤ ਕਰਨੀ ਆ, ਅਸੀਂ ਵਚਨ ਦੇ ਅਨੁਸਾਰ ਚੱਲਣਾ ਆ। ਜੋ ਸਾਨੂੰ ਹੁਕਮ ਦਿੱਤੇ ਗਏ ਆ ਉਹਨਾਂ ਹੁਕਮਾਂ ਨੂੰ ਅਸੀਂ ਪੂਰਾ ਕਰਨਾ ਹੈ। ਤਾਂ ਅਸੀਂ ਆਪ ਬਣਾਉਣਾ ਆਪਣੇ ਮਾਰਗਾਂ ਨੂੰ ਸਫਲ। ਇਸ ਲਈ ਆਪਣੇ ਮਾਰਗਾਂ ਨੂੰ ਸਫਲ ਕਰਨ ਦੇ ਲਈ ਜੋ ਪਰਮੇਸ਼ਵਰ ਨੇ ਵਚਨ ਦੇ ਵਿੱਚ ਲਿਖਿਆ ਆ ਉਹਨਾਂ ਵਚਨਾਂ ਨੂੰ ਫੋਲੋ ਕਰਨਾ ਸ਼ੁਰੂ ਕਰੋ। ਔਰ ਕਹਿੰਦਾ ਤੇਰੇ ਮੂੰਹ ਤੋਂ ਇਹ ਵਿਵਸਥਾ ਦੀ ਪੋਥੀ ਜਿਹੜੀ ਆ ਇਹ ਵੱਖਰੀ ਨਾ ਹੋਵੇ। ਸੋ ਆਓ ਅਸੀਂ ਦੇਖਦੇ ਹਾਂ ਯਹੋਸ਼ੂਆ ਦੀ ਕਿਤਾਬ ਜਿਹੜੀ ਆ, ਇਹਦੇ ਵਿੱਚ ਅਸੀਂ 18 ਨੰਬਰ ਅਧਿਆਏ ਦੇ ਵਿੱਚ ਚੱਲਦੇ ਹਾਂ। ਮੇਰੇ ਖਿਆਲ 'ਚ ਆਪਾਂ ਉਹ ਵੀ ਆਇਤ ਪਹਿਲਾਂ ਪੜ੍ਹੀ ਸੀਗੀ। ਯਹੋਸ਼ੂਆ ਦੀ ਕਿਤਾਬ ਦਾ 18 ਅਧਿਆਇ ਤੇ ਉਹਦੀ ਤੀਜੀ ਨੰਬਰ ਆਇਤ ਕਹਿੰਦਾ, ਸੋ ਯਹੋਸ਼ੂਆ ਨੇ ਇਸਰਾਈਲੀਆਂ ਨੂੰ ਆਖਿਆ, ਤੁਸੀਂ ਉਸ ਦੇਸ਼ ਨੂੰ ਜਾ ਕੇ ਕਬਜ਼ਾ ਕਰਨ ਵਿੱਚ ਜਿਹੜਾ ਤੁਹਾਡੇ ਪਿਓ ਦਾਦਿਆਂ ਦੇ ਪਰਮੇਸ਼ਵਰ ਯਹੋਵਾ ਨੇ ਤੁਹਾਨੂੰ ਦਿੱਤਾ ਹੈ, ਕਦ ਤੀਕ ਘੋਲ ਕਰੋਗੇ? ਹੁਣ ਉਹ ਕੀ ਕਹਿੰਦਾ, ਯਹੋਸ਼ੂਆ ਪਰਮੇਸ਼ਵਰ ਦਾ ਜਨ ਆ, ਔਰ ਉਹ ਕਹਿੰਦਾ ਜਿਹੜਾ ਦੇਸ਼ ਤੁਹਾਡੇ ਲਈ ਐਲਾਨ ਕੀਤਾ ਗਿਆ ਆ, ਤੁਹਾਡੇ ਲਈ ਠਹਿਰਾਇਆ ਗਿਆ, ਕਦੋਂ ਤੱਕ ਤੁਸੀਂ ਜਿਹੜਾ ਆ ਉਹਨੂੰ ਦੂਰੋਂ ਹੀ ਦੇਖਦੇ ਰਹੋਗੇ? ਕਦੋਂ ਜਾ ਕੇ ਉਹਦੇ ਤੇ ਕਬਜ਼ਾ ਕਰੋਗੇ? ਕਿਉਂ ਘੋਲ ਕਰ ਰਹੇ ਹੋ? ਕਿਉਂ ਤੁਸੀਂ ਲੇਜ਼ੀ ਹੋ ਰਹੇ ਹੋ? ਕਿਉਂ ਤੁਸੀਂ ਆਲਸੀ ਤੇ ਦਲਿੱਦਰੀ ਹੋ ਰਹੇ ਹੋ? ਕਿਉਂ ਤੁਸੀਂ ਉੱਠ ਕੇ ਨਹੀਂ ਜਾ ਰਹੇ? ਕਦੋਂ ਤੱਕ ਆਪਣੀ ਚੰਗਿਆਈ ਨੂੰ ਤੁਸੀਂ ਦੂਰੋਂ ਦੇਖੋਗੇ? ਕਦੋਂ ਤੁਸੀਂ ਉਸ ਚੰਗਿਆਈ ਨੂੰ ਲਵੋਗੇ? ਤੁਸੀਂ ਉਸ ਚੰਗਿਆਈ ਨੂੰ ਅਗਰ ਲੈਣਾ ਚਾਹੁੰਦੇ ਆ ਤਾਂ ਵਿਵਸਥਾ ਦੀ ਤੇਰੀ ਪੋਥੀ ਜਿਹੜੀ ਆ ਵਚਨ ਦੀ, ਉਹ ਤੇਰੇ ਮੂੰਹ ਤੋਂ ਵੱਖਰੀ ਨਾ ਹੋਵੇ। ਤੂੰ ਬੋਲ ਕਿ ਪ੍ਰਭੂ ਯਿਸੂ ਮਸੀਹ ਦੇ ਮਾਰ ਖਾਣ ਦੇ ਵਸੀਲੇ ਨਾਲ ਮੈਂ ਚੰਗੀ ਕੀਤੀ ਗਈ ਆ, ਮੈਂ ਚੰਗਾ ਕੀਤਾ ਗਿਆ ਹੈ। ਤੂੰ ਬੋਲ ਕਿ ਪਰਮੇਸ਼ਵਰ ਦੀ ਇੱਛਾ ਆ ਕਿ ਮੈਂ ਨਰੋਇਆ ਹੋ ਜਾਵਾਂ, ਮੈਂ ਨਰੋਇਆ ਹੋ ਰਿਹਾ ਆ। ਦੇਖੋ ਇਹ ਪਵਿੱਤਰ ਵਚਨ ਹੈ ਨਾ, ਇਹ ਲਿਖ ਦਿੱਤਾ ਗਿਆ। ਇਹ ਲਿਖਿਆ ਉਦੋਂ ਤੱਕ ਕੰਮ ਨਹੀਂ ਕਰੂਗਾ ਜਦੋਂ ਤੱਕ ਇਹ ਸਪੋਕਨ ਵਰਡ ਨਹੀਂ ਬਣ ਜਾਏਗਾ, ਜਦੋਂ ਤੱਕ ਇਹ ਬੋਲਿਆ ਨਹੀਂ ਜਾਏਗਾ, ਬੋਲਿਆ ਹੋਇਆ ਸ਼ਬਦ ਨਹੀਂ ਬਣ ਜਾਏਗਾ, ਜਦੋਂ ਤੱਕ ਇਹ ਤੁਹਾਡੇ ਦਿਲ ਦੇ ਅੰਦਰ ਨਹੀਂ ਚਲੇ ਜਾਏਗਾ, ਉਨੀ ਦੇਰ ਤੱਕ ਤੁਹਾਡੇ ਜੀਵਨ ਵਿੱਚ ਇਹ ਕੰਮ ਨਹੀਂ ਕਰੇਗਾ। ਮੈਕਸਿਮਮ ਲੋਕੀ ਜਿਹੜੇ ਕ੍ਰਿਸਚੀਅਨਿਟੀ ਦੇ ਵਿੱਚ ਆ, ਹਰ ਇੱਕ ਦੇ ਕੋਲੇ ਆਲਮੋਸਟ ਬਾਈਬਲ ਹੈਗੀ ਆ। 99% ਲੋਕਾਂ ਦੇ ਕੋਲੇ ਬਾਈਬਲਸ ਹੈਗੀਆਂ ਆ। 99% ਦੇ ਵਿੱਚੋਂ 50% ਆ ਜਿਹੜੇ ਬਾਈਬਲ ਨੂੰ ਪੜ੍ਹਦੇ ਆ, ਬਾਕੀ ਸਾਰੇ ਚੱਕੀ ਫਿਰਦੇ ਆ, ਪੜ੍ਹਦੇ ਨਹੀਂ ਆ। ਉਹ ਜਿੱਥੇ ਵੀ ਜਾਂਦੇ ਪਰਸ ਵਿੱਚ ਰੱਖੀ ਆ, ਜਾਂ ਉਹਨਾਂ ਨੇ ਘਰ ਵਿੱਚ ਲਿਜਾ ਕੇ ਰੱਖੀ ਆ, ਜਾਂ ਰਾਤ ਨੂੰ ਸੌਣ ਲੱਗਿਆ ਉਹਨਾਂ ਨੇ ਜਿਹੜਾ ਲਾਗੇ ਮੇਜ਼ ਪਿਆ ਉਹਦੇ ਤੇ ਰੱਖੀ ਆ, ਜਾਂ ਸਰਾਣੇ ਹੇਠਾਂ ਰੱਖੀ ਆ। ਤਾਂ ਉਹਨਾਂ ਨੇ ਬਾਈਬਲ ਹੈਗਾ ਆ, ਪਰ ਸਿਰਫ 50% ਆ ਜਿਹੜੇ ਬਾਈਬਲ ਨੂੰ ਪੜ੍ਹਦੇ ਆ, ਔਰ ਉਸ 50% ਚੋਂ ਸਿਰਫ 20% ਆ ਜਿਹੜੇ ਉਸ ਬਾਈਬਲ ਨੂੰ ਪੜ੍ਹ ਕੇ ਸਿੱਖਦੇ ਆ।
ਰੀਡਿੰਗ ਐਂਡ ਸਟੱਡੀ ਦੇ ਵਿੱਚ ਬਹੁਤ ਫਰਕ ਆ। ਪੜ੍ਹ ਲੈਣਾ, ਪੜ੍ਹ ਲੈਂਦੇ ਆ ਕਿ ਇੰਨਾ ਨੰਬਰ ਜ਼ਬੂਰ ਜਿਹੜਾ ਮੈਂ ਪੜ੍ਹ ਲਿਆ, ਪਰ ਉਹਦੀ ਸਟੱਡੀ ਨਹੀਂ ਕਰਦੇ, ਉਹਦੇ ਉੱਤੇ ਮਨਨ ਨਹੀਂ ਕਰਦੇ, ਉਹਨੂੰ ਸਿੱਖਦੇ ਨਹੀਂ ਆ ਕਿ ਜੋ ਇਸ ਜ਼ਬੂਰ ਵਿੱਚ ਲਿਖਿਆ ਹੈ ਉਹ ਅਜੇ ਤੁਹਾਡਾ ਐਗਰੀਮੈਂਟ ਨਹੀਂ ਹੋ ਰਿਹਾ, ਤੁਹਾਡੇ ਅੰਦਰੋਂ ਉਹਦੇ ਨਾਲ ਸਾਂਝ ਨਹੀਂ ਪੈ ਰਹੀ। ਬਹੁਤ ਲੋਕੀ ਬਾਣੀ ਨੂੰ ਪੜ੍ਹਦੇ ਆ ਪਰ ਉਸ ਬਾਣੀ ਨੂੰ ਸਿੱਖਦੇ ਨਹੀਂ ਆ, ਉਸ ਬਾਣੀ ਨੂੰ ਸਮਝਦੇ ਨਹੀਂ ਆ। ਜਿੰਨੀ ਦੇਰ ਤੱਕ ਤੁਸੀਂ ਉਹਦੇ ਉੱਤੇ ਸਟੱਡੀ ਨਹੀਂ ਕਰੋਗੇ, ਉਹ ਤੁਹਾਡੇ ਲਈ ਯੂਜ਼ਲੈਸ ਆ। ਪੜ੍ਹਨ ਨੂੰ ਕੀ ਆ, ਇਹ ਤਾਂ ਤੁਸੀਂ ਫਸਟ ਕਲਾਸ ਦੇ ਬੱਚੇ ਦੇ ਅੱਗੇ ਵੀ ਰੱਖ ਦੋਗੇ ਤਾਂ ਉਹਨੇ ਵੀ ਪੜ੍ਹ ਦੇਣਾ ਹੈ, ਪਰ ਉਸ ਬੱਚੇ ਨੂੰ ਇਹਦਾ ਕੋਈ ਅਰਥ ਭਾਵ ਨਹੀਂ ਪਤਾ। ਤਾਂ ਪੜ੍ਹਨ ਦੇ ਨਾਲ ਗੱਲ ਨਹੀਂ ਬਣਦੀ, ਇਹਦੀ ਸਟੱਡੀ ਕਰੋ, ਇਹਨੂੰ ਸਿੱਖੋ, ਐਜੂਕੇਟ ਹੋਵੋ ਇਹਦੇ ਦੁਆਰਾ, ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਔਰ 20% ਆ ਜਿਹੜੇ ਸਿੱਖਣ ਦੀ ਕੋਸ਼ਿਸ਼ ਕਰਦੇ ਆ, ਪਰ ਜਿਨ੍ਹਾਂ ਵਿੱਚੋਂ ਸਿਰਫ 2 ਤੋਂ 5% ਲੋਕੀ ਆ ਜਿਹੜੇ ਉਹਦੇ ਉੱਤੇ ਚੱਲਦੇ ਆ, ਜਿਹੜੇ ਉਹਦੇ ਅਨੁਸਾਰ ਅਮਲ ਕਰਦੇ ਆ। ਤਾਂ 90% ਕੋਲੇ ਬਾਈਬਲ ਆ, 50% ਪੜ੍ਹਦੇ ਆ, 20% ਉਹਨੂੰ ਸਿੱਖਦੇ ਆ, ਪਰ ਸਿਰਫ 5% ਕਹਿ ਲਓ ਜਿਹੜੇ ਉਹਦੇ ਉੱਤੇ ਅਮਲ ਕਰਦੇ ਆ। ਇਸੇ ਲਈ ਬਹੁਤ ਸਾਰੇ ਲੋਕ ਆ, ਅਗਰ ਕਲੀਸਿਆ ਦੇ ਵਿੱਚ 100 ਲੋਕੀ ਆ ਤਾਂ 5 ਲੋਕੀ ਹੀ ਅਮੀਰ ਆ, ਜਾਂ 5 ਲੋਕੀ ਹੀ ਚੰਗੇ ਹੋਏ, 5 ਲੋਕੀ ਹੀ ਛੁਟਕਾਰਾ ਪਾ ਸਕੇ, 5 ਲੋਕੀ ਹੀ ਜਿਹੜੇ ਆ ਉਹ ਵਚਨ ਨੂੰ ਅੰਡਰਸਟੈਂਡ ਕਰ ਰਹੇ, ਉਹਨਾਂ ਦੇ ਪੰਜਾਂ ਲੋਕਾਂ ਦੇ ਚਿਹਰਿਆਂ ਤੇ ਨੂਰ ਆ, ਜਾਂ ਪੰਜਾਂ ਲੋਕਾਂ ਦੀਆਂ ਗੱਲਾਂ ਬਦਲੀਆਂ ਆ, ਬਾਕੀ ਅਜੇ ਰੋਣੇ ਧੋਣੇ ਵਿੱਚ ਲੱਗੇ ਹੋਏ ਆ। ਉਹਦਾ ਕਾਰਨ ਕੀ ਆ? ਉਹਦਾ ਕਾਰਨ ਇਹੀ ਆ ਕਿ ਇਹਨੂੰ ਚੱਕਣ ਦੇ ਨਾਲ ਕੰਮ ਨਹੀਂ ਬਣਨਾ, ਇਹਨੂੰ ਚੱਖਣ ਦੇ ਨਾਲ ਕੰਮ ਬਣਨਾ ਹੈ। ਇਹਨੂੰ ਚੱਖੋ, ਇਹਦੇ ਸਵਾਦ ਨੂੰ ਦੇਖੋ। ਤੁਸੀਂ ਕੋਈ ਸਬਜ਼ੀ ਆ, ਕੋਈ ਸਵੀਟ ਡਿਸ਼ ਆ, ਤੁਸੀਂ ਉਹਨੂੰ ਬਾਹਰੋਂ ਦੇਖਿਆ, ਬਾਹਰੋਂ ਦੇਖਣ ਦੇ ਨਾਲ ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਉਹਦੇ 'ਚ ਮਿੱਠਾ ਕਿੰਨਾ ਆ ਜਾਂ ਉਹਦੇ ਵਿੱਚ ਨਮਕ ਕਿੰਨਾ ਆ। ਉਹ ਤੁਸੀਂ ਚੱਖੋਗੇ ਤਦ ਤੁਹਾਨੂੰ ਪਤਾ ਲੱਗੇਗਾ। ਹੋ ਸਕਦਾ ਸਬਜ਼ੀ ਦੇਖਣ ਨੂੰ ਬਹੁਤ ਸੋਹਣੀ ਲੱਗਦੀ ਹੋਏ, ਜਾਂ ਮਿੱਠੀ ਚੀਜ਼ ਜਿਹੜੀ ਆ, ਹਲਵਾ ਦੇਖਣ ਨੂੰ ਬਹੁਤ ਸੋਹਣਾ ਲੱਗ ਰਿਹਾ ਹੋਵੇ, ਉਹਨੂੰ ਸੋਹਣੀ ਤਰੀਕੇ ਨਾਲ ਸਜਾਇਆ ਗਿਆ, ਤੁਹਾਡੀਆਂ ਅੱਖਾਂ ਨੂੰ ਬਹੁਤ ਸੋਹਣਾ ਲੱਗਾ, ਤੁਸੀਂ ਕਹਿ ਦਿੱਤਾ ਇਹ ਸਵਾਦ ਹੀ ਹੋਣਾ, ਇੰਨਾ ਸੋਹਣਾ ਲੱਗਦਾ, ਪਰ ਜਦੋਂ ਖਾਣ ਲੱਗੇ ਤਾਂ ਉਹ ਸੁਦਾ ਲੂਣ ਸੀ, ਜਾਂ ਉਹ ਸੁਦਾ ਮਿੱਠਾ ਸੀ, ਜਾਂ ਉਹ ਬਿਲਕੁਲ ਫਿੱਕਾ ਸੀ, ਜਾਂ ਬਿਲਕੁਲ ਲੂਣ ਹੈ ਨਹੀਂ ਸੀਗਾ। ਜਿੰਨੀ ਦੇਰ ਤੱਕ ਤੁਸੀਂ ਉਹਨੂੰ ਚੱਖੋਗੇ ਨਹੀਂ, ਓਨੀ ਦੇਰ ਤੱਕ ਤੁਸੀਂ ਉਹਦਾ ਐਕਚੁਅਲ ਟੇਸਟ ਨਹੀਂ ਵੇਖੋਗੇ। ਔਰ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਆ, ਯਹੋਵਾ ਨੂੰ ਚੱਖੋ, ਉਹ ਭਲਾ ਆ। ਕਹਿੰਦਾ ਚੱਖੋ ਤੇ ਵੇਖੋ ਯਹੋਵਾ ਭਲਾ ਹੈ। ਤੁਹਾਡਾ ਓਨ ਐਕਸਪੀਰੀਅੰਸ ਹੋਵੇ, ਤੁਸੀਂ ਮੇਰੇ ਕਹੇ ਤੇ ਨਹੀਂ ਕਿ ਸੁਣ ਕੇ, ਪਰ ਤੁਸੀਂ ਐਕਸਪੀਰੀਅੰਸ ਕਰੋ, ਤੁਸੀਂ ਚੱਖੋ, ਤੁਸੀਂ ਆਪਣੇ ਜੀਵਨ ਦੇ ਵਿੱਚ ਨਤੀਜਾ ਦੇਖੋ ਤੇ ਵੇਖੋ। ਤੁਸੀਂ ਉਹਨੂੰ ਚੱਖਿਆ, ਹੁਣ ਤੁਸੀਂ ਵੇਖੋ। ਆਪਾਂ ਕਹਿੰਦੇ ਲੂਣ ਵੇਖੀ ਮਾੜਾ ਜਿਹਾ, ਤੇ ਲੂਣ ਅੱਖਾਂ ਨਾਲ ਤੇ ਦਿਖੇਗਾ ਨਹੀਂ। ਅਸੀਂ ਕਹਿੰਦੇ ਮਿੱਠਾ ਵੇਖੀ ਮਾੜਾ ਜਿਹਾ, ਚਾਹ ਦੇ ਵਿੱਚ ਆ ਦੇਖੀ ਮਿੱਠਾ, ਤਾਂ ਮਿੱਠਾ ਦਿਖ ਤਾਂ ਨਹੀਂ ਰਿਹਾ, ਪਰ ਤੁਸੀਂ ਚੱਖਿਆ ਤੇ ਤੁਸੀਂ ਉਹਨੂੰ ਅੰਦਰ ਵੇਖਿਆ ਕਿ ਉਹ ਕਿੰਨਾ ਆ। ਅੰਦਰ ਦੇਖਿਆ ਕਿ ਉਹ ਘੱਟ ਆ, ਅੰਦਰ ਦੇਖਿਆ ਕਿ ਉਹ ਵੱਧ ਆ, ਅੰਦਰ ਦੇਖਿਆ ਕਿ ਉਹ ਪੂਰਾ ਆ। ਤਾਂ ਵਚਨ ਵਿੱਚ ਇਦਾਂ ਹੀ ਲਿਖਿਆ, ਕਹਿੰਦਾ ਚੱਖੋ ਤੇ ਵੇਖੋ ਯਹੋਵਾ ਭਲਾ ਹੈ। ਯਹੋਵਾ ਨਿਰਦਈ ਨਹੀਂ ਆ, ਯਹੋਵਾ ਈਵਲ ਨਹੀਂ ਆ, ਪਰਮੇਸ਼ਵਰ ਨਿਰਦਈ ਨਹੀਂ ਆ, ਪਰਮੇਸ਼ਵਰ ਦੁਸ਼ਟ ਨਹੀਂ ਆ। ਚੱਖੋ ਵੇਖੋ ਯਹੋਵਾ ਭਲਾ ਹੈ। ਤੁਸੀਂ ਆਪਣਾ ਤਜਰਬਾ ਕਰੋ, ਤੁਸੀਂ ਉਹ ਕੰਮ ਜੋ ਪਰਮੇਸ਼ਵਰ ਨੇ ਕਿਹਾ ਤੁਸੀਂ ਪੂਰਾ ਕਰੋ, ਤੁਸੀਂ ਦੇਖੋ। ਉਹ ਸਾਡੇ ਵਰਗਾ ਨਹੀਂ ਆ ਕਿ ਅਸੀਂ ਬੰਦੇ ਨੂੰ ਕਹੀਏ ਤੂੰ ਕੰਮ ਕਰ, ਤੈਨੂੰ 500 ਰੁਪਈਆ ਦਿਹਾੜੀ ਦੇਵਾਂਗੇ, ਤੇ ਜਦੋਂ ਸ਼ਾਮਾਂ ਨੂੰ ਆਵੇ ਤੇ ਅਸੀਂ ਉਹਨੂੰ ਦਈਏ ਹੀ ਨਾ। ਨਹੀਂ ਨਹੀਂ, ਉਹ ਵਫਾਦਾਰ ਪਰਮੇਸ਼ਵਰ ਆ। ਤੂੰ ਕੰਮ ਕਰਕੇ ਵੇਖ, ਉਹ ਤੇ ਤੇਰੇ ਪਸੀਨਾ ਸੁੱਕਣ ਤੋਂ ਪਹਿਲਾਂ ਤੈਨੂੰ ਲੇਬਰ ਦੇਵੇਗਾ। ਤੂੰ ਅਜੇ ਪਸੀਨਾ ਵੀ ਨਹੀਂ ਤੇਰਾ ਸੁੱਕਿਆ, ਤੈਨੂੰ ਬਰਕਤ ਪਹਿਲਾਂ ਮਿਲੂਗੀ। ਅਗਰ ਅਸੀਂ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਕਰਾਂਗੇ ਤਾਂ ਅਜੇ ਸਮਾਂ ਉਸ ਚੀਜ਼ ਦਾ ਆਇਆ ਵੀ ਨਹੀਂ ਹੋਊਗਾ, ਉਸ ਤੋਂ ਪਹਿਲਾਂ ਪ੍ਰਭੂ ਸਾਡੇ ਜੀਵਨ ਦੇ ਵਿੱਚ ਸਾਨੂੰ ਬਲੈਸ ਕਰ ਦੇਣਗੇ। ਔਰ ਵਚਨ ਦੇ ਵਿੱਚ ਲਿਖਿਆ ਆ, ਮੈਂ ਚਾਹੁੰਦਾ ਆ ਕਿ ਹਰ ਕੰਮ ਦੇ ਲਈ ਤੁਹਾਡੇ ਕੋਲੇ ਵਾਫਰ।